ਹਾਂਜੀ ਕਿਸਾਨ ਵੀਰ, ਅੱਜ ਆਪਾਂ ਆਏ ਹੋਏ ਸੀਗੇ ਡੱਬਵਾਲੀ ਪਸ਼ੂ ਮੰਡੀ ਤੇ। ਤਰੀਕ ਹੈਗੀ ਅੱਜ 23, 11ਵਾਂ ਮਹੀਨਾ 2025 ਜੀ। ਤੇ ਮੰਗਾ ਜੀ ਨੇ ਦਵਾਈਆਂ ਇਹ 6 ਮੱਝਾਂ ਜੀ। ਤੇ ਆਪਾਂ ਕਰਦੇ ਆ ਗੱਲਬਾਤ ਕਿੰਨਾ ਦੁੱਧ ਤਿਆਰ ਆ ਜੀ ਇਹਨਾਂ ਥੱਲੇ ਤੇ ਕਿਹੜੀ ਜਗ੍ਹਾ ਜਾਣੀਆਂ ਜੀ। ਹਾਂਜੀ ਮੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਅੱਜ ਦੀ ਡੱਬਵਾਲੀ ਮੰਡੀ ਕਿਵੇਂ ਰਹੀ ਜੀ?
ਬਹੁਤ ਚੰਗੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਦੇ ਗਾਹਕ ਆਏ ਹੋਏ ਜੀ ਆਪਣੇ ਕੋਲ ਅੱਜ?
ਅੱਜ ਆਪਣੇ ਕੋਲੇ ਆਏ ਹੋਏ ਆ ਜੀ ਮੁਰਾਦਾਬਾਦ ਦੇ ਜੀ।
ਮੁਰਾਦਾਬਾਦ ਦੇ ਹਾਜੀ ਜੀ?
ਹਾਜੀ ਨੂੰ, ਹਾਂਜੀ।
ਠੀਕ ਹੈ ਜੀ। ਕਿੰਨੇ ਪਸ਼ੂ ਹੋ ਗਏ ਜੀ ਆਪਣੇ?
ਅੱਜ ਹੋਇਆ 6 ਜੀ।
6 ਹੋ ਗਏ ਜੀ। ਠੀਕ ਹੈ ਜੀ। ਆਜੋ ਆਪਾਂ ਬੂਰੀ ਮੱਝ ਦੀ ਗੱਲ ਕਰਦੇ ਆ ਜੀ ਪਹਿਲਾਂ।
ਹਾਂ ਹਾਂ, ਆ ਜਾ ਆ ਜਾ ਆ ਜਾ, ਕੋਈ ਬਾਤ।
ਲਓ ਵੀ ਦੋਸਤੋ, ਆਪਾਂ ਕਰਾਂਗੇ ਬੂਰੀ ਮੱਝ ਤੋਂ ਸਟਾਰਟ, ਕਰਦੇ ਆ ਗੱਲਬਾਤ ਕਿੰਨਾ ਦੁੱਧ ਆ। ਹਾਂਜੀ ਮੰਗਾ, ਕਿੰਨਾ ਦੁੱਧ ਆ ਜੀ ਥੱਲੇ ਜੀ?
ਇਹ ਬੂਰੀ ਮੈਂਸ ਦੀ ਗਾਰੰਟੀ ਆਈ ਹੈ ਜੀ 16 ਕਿਲੋ ਦੁੱਧ ਦੀ ਜੀ।
16 ਕਿਲੋ ਦੁੱਧ ਜੀ।
ਹਾਂਜੀ।
ਤਿਆਰ ਆ ਜੀ?
ਬਿਲਕੁਲ ਓਕੇ, ਹਾਲੇ ਤਾਂ ਗੰਦਾ ਸੱਟ ਰਹੀ ਹੈ, 12-13 ਕਿਲੋ ਤਿਆਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੰਗੇ ਜੀ, ਆਪਾਂ ਰੇਟ ਦੀ ਗੱਲ ਕਰੀਏ।
ਰੇਟ ਜੀ ਇਹ ਪਰਦੇ ਦੇ ਨੇ, ਰੇਟ ਅੱਡੋ ਅੱਡੀ ਨੇ।
ਠੀਕ ਹੈ ਜੀ।
ਠੀਕ ਹੈ ਨਾ, ਇਹ ਅੱਗੇ ਜਾ ਕੇ ਵਿਕਣੀਆਂ ਹੁੰਦੀਆਂ।
ਠੀਕ ਹੈ ਜੀ।
ਹੁਣ ਜੇ ਕਹੀਏ ਵੀ ਉਹੀ ਜੀ ਗੱਲ ਹੈ, ਉਵੇਂ ਨਹੀਂ ਹੈ, 10,000 ਖਰਚਾ ਵੀ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਮੰਗਾ ਜੀ।
ਬਾਕੀ ਆ ਦੇਸੀ ਨਾਰ ਰਹਿੰਦਾ ਜੀ।
ਜੀ।
ਹਾਂ, ਬਸ ਇਹ ਚੱਲਣ ਵਾਲਾ ਹੀ ਆ, ਥੋੜਾ ਟਾਈਮ ਹੀ ਇਹਦਾ।
ਇਹ ਮੁਰਾਦਾਬਾਦ ਤੋਂ ਆਉਂਦੀ ਠੀਕ ਹੈ ਜੀ।
ਹਾਂਜੀ, ਇਹ ਵੀ ਮੁਰਾਦਾਬਾਦ ਤੋਂ ਆ ਜੀ।
ਆ ਜਾ ਮੰਗਾ ਜੀ, ਮੋਹਰਾ ਮੱਝ ਤੇ ਜੀ। ਇਹਦਾ ਦੁੱਧ ਕਿੰਨਾ ਮੰਗਾ ਜੀ?
ਇਹਦਾ ਵੀ 13 ਕਿਲੋ ਦੁੱਧ ਦੱਸਿਆ ਜੀ।
13 ਕਿਲੋ ਜੀ।
ਹਾਂਜੀ।
ਠੀਕ ਹੈ ਜੀ। ਇਹ ਵੀ ਮੁਰਾਦਾਬਾਦ ਹੀ ਜਾਣੀ ਹੈ?
ਇਹ ਵੀ ਮੁਰਾਦਾਬਾਦ ਹੀ ਜਾਣੀ ਹੈ ਜੀ।
ਠੀਕ ਹੈ ਜੀ। ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਕੱਟੀ ਆ ਜੀ।
ਕੱਟੀ ਹੈ ਜੀ। 13 ਕਿਲੋ ਤਿਆਰ ਹੈ ਜੀ ਦੁੱਧ?
13 ਕਿਲੋ ਤਿਆਰ ਆ ਜੀ।
13 ਕਿਲੋ ਤਿਆਰ ਹੈ ਜੀ। ਆ ਜਾਓ ਮੰਗਾ ਜੀ ਅਗਲੀ ਮੱਝ ਤੇ ਜੀ। ਇਹਦਾ ਦੁੱਧ ਕਿੰਨਾ ਜੀ?
ਇਹਦੇ ਥੱਲੇ 12 ਕਿਲੋ ਤਿਆਰ ਆ ਜੀ। ਝੋਟੀ ਥੋੜਾ ਜਿਹਾ ਇਹ ਬਿਮਾਰ ਹੋ ਕੇ ਹਟੀ ਸੀ।
ਠੀਕ ਹੈ ਜੀ।
ਹਾਂਜੀ।
ਇਸ ਵਕਤ 12 ਕਿਲੋ ਤਿਆਰ ਹੈ ਜੀ?
ਬਿਲਕੁਲ ਓਕੇ ਹੈ ਜੀ।
ਠੀਕ ਹੈ ਜੀ। ਇਹਦਾ ਵੀ ਰੇਟ ਜ਼ਿਕਰ ਕਰਨਾ ਨਹੀਂ ਜੀ ਆਪਾਂ?
ਨਹੀਂ ਜੀ, ਨਹੀਂ।
ਠੀਕ ਹੈ ਜੀ। ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਵੀ ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ ਹੈ ਜੀ।
ਜੀ।
ਲਓ ਵੀ ਦੋਸਤੋ, ਕਰਦੇ ਆਪਾਂ ਅਗਲੀ ਮੱਝ ਦੀ ਗੱਲ, ਕਿੰਨਾ ਦੁੱਧ ਹੈ ਥੱਲੇ। ਹਾਂਜੀ ਮੰਗੇ, ਇਹ ਥੱਲੇ ਕਿੰਨਾ ਦੁੱਧ ਹੈ ਜੀ?
ਇਹ ਆ ਜੀ ਸੇਖੂ ਪਿੰਡ ਦੀ ਮੱਝ ਆ ਜੀ, ਕੱਚੀ ਸੂਈ ਆ, ਹਲੇ ਬੌਲਾ ਹੈ।
ਬੌਲਾ ਜੀ ਹਜੇ?
ਹਾਂਜੀ, ਬੌਲਾ 10 ਕਿਲੋ ਤਿਆਰ ਹੈ ਜੀ।
10 ਕਿਲੋ ਤਿਆਰ ਹੈ ਜੀ ਬੌਲਾ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਮੱਝ ਕਰਮ ਵਾਲੀ ਥੱਲੇ ਹੈਗਾ 10 ਕਿਲੋ ਬੌਲਾ ਤਿਆਰ। ਬੱਚਾ ਜੀ ਮੰਗਾ ਜੀ ਇਹਦੇ ਮਗਰ?
ਇਹਦੇ ਮਗਰ ਵੀ ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ ਹੈ ਜੀ। ਠੀਕ ਹੈ ਜੀ।
16 ਲੀਟਰ ਤਿਆਰ ਹੈ।
ਇਹਦੇ ਥੱਲੇ ਮੰਗਾ ਜੀ?
ਇਹਦੇ ਥੱਲੇ ਜੀ 16 ਕਿਲੋ ਤਿਆਰ ਹੈ ਜੀ ਦੁੱਧ। ਮਗਰ ਇਹਦੇ ਕੱਟਾ ਜੀ।
16 ਕਿਲੋ ਜੀ। ਠੀਕ ਹੈ ਜੀ।
ਹਾਂ, ਚੰਗੀ ਮਤਲਬ ਕਿ ਮਲੋਟ ਦੀ ਆ ਜੀ ਇਹ।
ਇਹ ਮਲੋਟ ਏਰੀਆ ਦੀ।
ਹਾਂਜੀ।
ਠੀਕ ਹੈ ਜੀ।
ਜੀ।
ਆ ਜਾਓ ਮੰਗਾ ਜੀ ਅਗਲੀ ਮੱਝ ਤੇ।
ਇਹ ਰਾਜਸਥਾਨ ਦੀ ਹੈ ਜੀ।
ਇਹ ਰਾਜਸਥਾਨ ਦੀ ਹੈ ਜੀ। ਇਹ ਕਿਹੜੀ ਜਗ੍ਹਾ ਦੀ ਹੈ ਜੀ ਇਹ?
ਇਹ ਬੂਬ ਸ਼ਹਿਰ ਦੀ ਹੈ ਜੀ।
ਬੂਰ ਸ਼ਹਿਰ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ ਥੱਲੇ ਕਿੰਨਾ ਮੰਗਾ ਜੀ ਦੁੱਧ ਜੀ?
ਇਹ 14 ਕਿਲੋ ਦੁੱਧ ਤਿਆਰ ਦੱਸਿਆ ਜੀ, ਹੁਣ ਇਹਦੇ ਤੇ ਇਕੱਲੇ 11-12 ਕਿਲੋ ਦੁੱਧ ਆ ਜੀ।
ਠੀਕ ਹੈ ਜੀ। ਬੱਚਾ ਜੀ ਇਹਦੇ ਮਗਰ ਜੀ?
ਇਹਦੇ ਮਗਰ ਕੱਟਾ।
ਕੱਟਾ ਜੀ।
ਹਾਂਜੀ।
ਠੀਕ ਹੈ। ਮੰਗਾ ਜੀ, ਜੇ ਕੋਈ ਆਪਣੇ ਕੋਲੇ ਬਾਹਰੋਂ ਗਾਹਕ ਆਉਂਦਾ ਕੋਈ ਰਹਿਣ ਦਾ ਪ੍ਰਬੰਧ, ਕੋਈ ਗੱਡੀ ਦਾ ਪ੍ਰਬੰਧ ਜੀ ਆਪਣੇ ਕੋਲੇ?
ਜੀ, ਫੁੱਲ ਪ੍ਰਬੰਧ ਜੀ, ਨੌਰੇ ਦਾ, ਗੱਡੀ ਦਾ, ਮੱਝਾਂ ਸਾਂਭਣ ਦਾ ਸਾਰਾ ਪ੍ਰਬੰਧ ਆ ਜੀ।
ਖਾਣ ਪੀਣ ਦਾ ਜੀ?
ਗੱਡੀ ਹਾਂ।
ਠੀਕ ਹੈ ਜੀ।
ਮੰਗੇ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98785 ਜੀ 12049।
ਇੱਕ ਵਾਰੀ ਹੋਰ।
98785 ਜੀ 12049।
ਠੀਕ ਹੈ ਜੀ। ਲਓ ਵੀ ਦੋਸਤੋ, ਕਿਸੇ ਵੀ ਵੀਰ ਨੇ ਮੰਗਾ ਦੇ ਥਰੂ ਮੱਝਾਂ ਖਰੀਦਣੀਆਂ ਹੋਣ ਤਾਂ ਮੰਗਾ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਸੰਪਰਕ ਕਰ ਸਕਦੇ ਹੋ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਪਾਂ ਨਵੀਂ ਤੋਂ ਨਵੀਂ ਅਪਡੇਟ ਦੇ ਸਕੀਏ। ਲਓ ਜੀ, ਇਹ ਦੇਸੀ ਜੀ ਹੈ, ਮੁਰਾਦਾਬਾਦ ਤੋਂ ਆ।
ਚੰਗੇ ਆਦਮੀ है, बढ़िया आदमी है, हमारा भाई है।
ਠੀਕ ਹੈ ਜੀ।
जी।
ਇਹ ਹਾਜੀ ਨਾਲ ਹੀ ਚੱਲਦੇ ਜ਼ਿਆਦਾ?
ਹਾਜੀ ਨਾਲ ਪੱਕਾ ਚੱਲ रहा है। बोलो जी।
हाँ, हाजी के साथ जाता हूँ, फिरोज के बीमार हो गया।
हाँ।
ਠੀਕ ਹੈ ਜੀ।
फिरोज बीमार है।
ये पक्का चलता है।
ਠੀਕ ਹੈ ਜੀ। ਇਹ ਪੱਕੇ ਚੱਲਦੇ ਜੀ।
हाँ।
ਠੀਕ ਹੈ ਜੀ।
हाँ।
ਠੀਕ ਹੈ ਜੀ।